इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਪਾਣੀਓ ਪੁਲਿਸ ਕਮਿਸ਼ਨਰ ਮਿਸਟਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਬੋਨਾ ਵੇਖਦਾ ਹਟਨ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹੀਰੋਇਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ ਤੇ ਲਿੱਤਾ ਤੇ रिकवर ਕੀਤੀ 3 किलो हेरोइन ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੰਨਨ ਸਿੰਘ son of ਕੰਨਨ ਸਿੰਘ ਇਹ ਦੋਨੋਂ اجਨਾਲਾ ਅ ਅੰਮ੍ਰਿਤਸਰ ਰੂਰਲ اجਨਾਲਾ ਦੇ ਰਹਿਣ ਵਾਲੇ ਐ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅ ਅਨਪੜੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਐ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿੱਗੀ ਇਹਨਾਂ ਕੋਲ ਕੋਈ ਨਸ਼ੇਲੀ ਪ੍ਰਦਾਰਥ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਆਪਣਾ ਕੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅਮ੍ਰਿਤਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕ੍ਰਾਸ ਬਾਰਡਰ ਆ ਪਾਕਿਸਤਾਨ ਤੋਂ ਡਰونز ਦੇ ਥਰੂ ਮੰਗਵਾਉਂਦੇ ਆ ਫਿਰ ਇੱਥੇ ਅੱਗੇ ਸੈਲਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ ਚ ਲੈ ਲਿਆ ਤੇ ਇਸ ਦੇ ਕਬਜ਼ੇ ਦਾ ਅਸੀਂ ਪਰਚਾ ਪੀਐਸ ਕੈਂਚ ਦਿੱਤਾ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੰਟਰੋਲਮੈਂਟ ਅੰਦਰ ਤਾਂ ਉਹ ਵੀ ਉਹ ਬੜੀ ਜੀ ਹੈ। ਅਲੇਸੀਨਾਂ ਦਾ ਦੋ ਦਿਨ ਦਾ ਰਿਮਾਂਡ ਲੱਗਾ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਆ ਐਕਸਪਲੋਰ ਕਰ ਰਹੇ ਆ